ਚੰਡੀਗੜ੍ਹ 'ਚ ਡਰੋਨ ਹਮਲੇ ਦੀ ਵਾਰਨਿੰਗ ਦੇ ਸਾਇਰਨ ਵੱਜੇ ਨੇ। ਦੱਸ ਦਈਏ ਕਿ ਲਗਾਤਾਰ 10 ਮਿੰਟ ਇਹ ਸਾਇਰਨ ਵੱਜੇ ਨੇ ਤੇ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਹਦਾਇਤ ਆ ਜੋ ਜਾਰੀ ਕੀਤੀ ਗਈ। ਤਾਂ ਲਗਾਤਾਰ ਭਾਰਤ ਪਾਕਿਸਤਾਨ ਵਿਚਕਾਰ ਜਿਸ ਤਰ੍ਹਾਂ ਦੇ ਨਾਲ ਸਥਿਤੀ ਆ ਜੋ ਤਣਾਅਪੂਰਨ ਬਣਦੀ ਜਾ ਰਹੀ ਹੈ, ਤਾਂ ਉਸ ਨੂੰ ਲੈ ਕੇ ਹੁਣ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਵੀ ਹਦਾਇਤ ਆ ਜੋ ਜਾਰੀ ਕੀਤੀ ਗਈ ਹੈ। ਦੱਸ ਦਈਏ ਕਿ ਚੰਡੀਗੜ੍ਹ 'ਚ ਡਰੋਨ ਹਮਲੇ ਦੀ ਵਾਰਨਿੰਗ ਦੇ ਸਾਇਰਨ ਵੱਜੇ ਨੇ। ਏਅਰ ਫੋਰਸ ਸਟੇਸ਼ਨ ਨੇ ਹਵਾਈ ਹਮਲੇ ਦੀ ਚੇਤਾਵਨੀ ਜਾਰੀ ਕੀਤੀ ਹੈ। ਪ੍ਰਸ਼ਾਸਨ ਨੇ ਲੋਕਾਂ ਨੂੰ ਹਦਾਇਤ ਦਿੱਤੀ ਹੈ ਕਿ ਉਹ ਘਰਾਂ ਅੰਦਰ ਰਹਿਣ, ਬਾਲਕੋਨੀ ਵਿੱਚ ਨਾ ਖੜਨ। ਤਾਂ ਚੰਡੀਗੜ੍ਹ 'ਚ 10 ਮਿੰਟ ਲਗਾਤਾਰ ਇਹ ਸਾਇਰਨ ਵੱਜੇ ਨੇ। ਤਾਂ ਇਹ ਸਾਇਰਨ ਹੁਣ ਪਹਿਲਾਂ ਜਿੱਥੇ ਮੌਕ ਡਰਿਲ ਦਾ ਇੱਕ ਹਿੱਸਾ ਸੀ, ਹੁਣ ਇਹ ਮੌਕ ਡਰਿਲ ਦਾ ਹਿੱਸਾ ਨਹੀਂ ਰਿਹਾ। ਤਾਂ ਪ੍ਰਸ਼ਾਸਨ ਦੇ ਵੱਲੋਂ ਹੁਣ ਹਦਾਇਤ ਕੀਤੀ ਜਾ ਰਹੀ ਹੈ ਕਿ ਜੇਕਰ ਇਸ ਤਰ੍ਹਾਂ ਦੇ ਨਾਲ ਸਾਇਰਨ ਵੱਜਣ ਤਾਂ ਆਪਣੇ ਆਪ ਨੂੰ ਚੁਕੰਨਾ ਕਰਨਾ ਹੈ, ਆਪਣੇ ਆਪ ਨੂੰ ਸੁਰੱਖਿਅਤ ਕਰਨਾ ਹੈ। ਤਾਂ ਪੈਨਿਕ ਹੋਣ ਦੀ ਲੋੜ ਨਹੀਂ ਹੈ, ਕਿਸੇ ਪ੍ਰਕਾਰ ਦੀ ਕੋਈ ਪੈਨਿਕ ਦੀ ਵੀ ਲੋੜ ਨਹੀਂ ਹੈ। ਇੱਕ ਹਦਾਇਤ ਆ ਜੋ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਜਾ ਰਹੀ ਹੈ, ਕਿਉਂਕਿ ਇੱਕ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਚੰਡੀਗੜ੍ਹ 'ਚ ਡਰੋਨ ਹਮਲੇ ਦੀ ਚੇਤਾਵਨੀ ਆ ਜੋ ਜਾਰੀ ਕੀਤੀ ਗਿਆ। ਏਅਰ ਫੋਰਸ ਸਟੇਸ਼ਨ ਨੇ ਹਵਾਈ ਹਮਲੇ ਦੀ ਚੇਤਾਵਨੀ ਆ ਜੋ ਜਾਰੀ ਕੀਤੀ ਹੈ, ਜਿਸ ਨੂੰ ਲੈ ਕੇ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਘਰਾਂ ਦੇ ਅੰਦਰ ਰਹਿਣ, ਬਾਲਕੋਨੀ ਵਿੱਚ ਨਾ ਖੜਨ। ਚੰਡੀਗੜ੍ਹ 'ਚ ਲਗਾਤਾਰ 10 ਮਿੰਟ ਸਾਇਰਨ ਵੱਜੇ ਨੇ। ਤਾਂ ਚੰਡੀਗੜ੍ਹ 'ਚ ਡਰੋਨ ਹਮਲੇ ਦੀ ਵਾਰਨਿੰਗ ਦੇ ਸਾਇਰਨ ਵੱਜੇ ਨੇ। ਤਾਂ ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਪਟਿਆਲਾ ਮੈਜਿਸਟ੍ਰੇਟ ਦੇ ਵੱਲੋਂ ਵੀ ਨਿਵਾਸੀਆਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹ ਆਪਣੇ ਘਰਾਂ ਦੇ ਵਿੱਚ ਰਹਿਣ। ਉਹਨਾਂ ਨੂੰ ਅਪੀਲ ਆ ਜੋ ਕੀਤੀ ਗਈ ਹੈ ਕਿ ਜੇਕਰ ਉਹ ਬਹੁਤ ਜ਼ਰੂਰੀ ਕੰਮ ਹੋਵੇ ਉਦੋਂ ਹੀ ਘਰੋਂ ਬਾਹਰ ਨਿਕਲਣ, ਬਿਨਾਂ ਕਿਸੇ ਕੰਮ ਤੋਂ ਘਰ ਤੋਂ ਬਾਹਰ ਨਿਕਲਣ ਦੇ ਲਈ ਗੁਰੇਜ਼ ਕਰਨ। ਤਾਂ ਜ਼ਿਲ੍ਹਾ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਵੀ ਹਦਾਇਤ ਆ ਜੋ ਲੋਕਾਂ ਨੂੰ ਲੈ ਕੇ ਜਾਰੀ ਕੀਤੀ ਗਈ। ਤਾਂ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਪੁਖਤਾ ਪ੍ਰਬੰਧ ਨੇ ਜੋ ਕੀਤੇ ਜਾ ਰਹੇ ਨੇ। ਤਾਂ ਚੰਡੀਗੜ੍ਹ 'ਚ 10 ਮਿੰਟ ਲਗਾਤਾਰ ਸਾਇਰਨ ਵੱਜ ਰਿਹਾ ਹੈ। ਤਾਂ ਚੰਡੀਗੜ੍ਹ 'ਚ ਡਰੋਨ ਹਮਲੇ ਦੀ ਵਾਰਨਿੰਗ ਦੇ ਸਾਇਰਨ ਵੱਜੇ ਨੇ। ਏਅਰਫੋਰਸ ਸਟੇਸ਼ਨ ਨੇ ਹਵਾਈ ਹਮਲੇ ਦੀ ਚੇਤਾਵਨੀ ਆ ਜੋ ਜਾਰੀ ਕੀਤੀ ਆ। ਪ੍ਰਸ਼ਾਸਨ ਨੇ ਹਦਾਇਤ ਦਿੱਤੀ ਆ ਕਿ ਘਰਾਂ ਅੰਦਰ ਰਹੋ, ਬਾਲਕੋਨੀ ਵਿੱਚ ਨਾ ਖੜੋ, ਆਪਣੀਆਂ ਖਿੜਕੀਆਂ ਦਰਵਾਜ਼ੇ ਨੇ ਜੋ ਬੰਦ ਰੱਖੇ, ਕਿਉਂਕਿ ਬੀਤੀ ਦੇਰ ਰਾਤ ਵੀ ਦੇਖਿਆ ਗਿਆ ਸੀ ਕਿ ਭਾਰਤ ਦੇ ਉੱਪਰ ਪਾਕਿਸਤਾਨ ਦੇ ਵੱਲੋਂ ਖਾਸ ਕਰਕੇ ਪੰਜਾਬ ਦੇ ਜੋ ਬਾਰਡਰ ਏਰੀਆ ਨੇ ਉਹਨਾਂ ਦੇ ਉੱਪਰ ਮਿਜ਼ਾਈਲਾਂ ਛੱਡਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਭਾਰਤ ਦੇ ਏਅਰ ਡਿਫੈਂਸ ਸਿਸਟਮ ਨੇ ਉਹ ਨਾਕਾਮ ਕੀਤੀਆਂ ਨੇ। ਜਿਵੇਂ ਪਹਿਲਾਂ ਉਹਨਾਂ ਦੀਆਂ ਮਿਜ਼ਾਈਲਾਂ ਹਵਾ ਦੇ ਵਿੱਚ ਹੀ ਰਹਿ ਗਈਆਂ ਸੀ, ਤਾਂ ਉਸੇ ਤਰ੍ਹਾਂ ਬੀਤੀ ਦੇਰ ਰਾਤ ਵੀ ਇੱਕ ਕੋਸ਼ਿਸ਼ ਆ ਜੋ ਪਾਕਿਸਤਾਨ ਦੇ ਵੱਲੋਂ ਕੀਤੀ ਗਈ ਸੀ, ਪਰ ਉਹਨਾਂ ਦੀ ਉਹ ਕੋਸ਼ਿਸ਼ ਆ ਜੋ ਨਾਕਾਮ ਸਿੱਧ ਹੋਈ ਆ। ਤਾਂ ਲਗਾਤਾਰ ਸਥਿਤੀ ਆ ਜੋ ਤਣਾਅਪੂਰਨ ਬਣਦੀ ਜਾ ਰਹੀ ਹੈ, ਜਿਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਹਦਾਇਤ ਆ ਜੋ ਦਿੱਤੀ ਜਾ ਰਹੀ ਹੈ ਕਿ ਆਪਣੇ ਘਰਾਂ ਦੇ ਵਿੱਚ ਰਹੋ, ਜੇਕਰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਨਿਕਲੋ, ਨਹੀਂ ਤਾਂ ਬਿਨਾਂ ਕੰਮ ਤੋਂ ਘਰ ਤੋਂ ਬਾਹਰ ਨਿਕਲਣ ਤੋਂ ਗੁਰੇਜ਼ ਕਰੋ। ਤਾਂ ਚੰਡੀਗੜ੍ਹ 'ਚ ਡਰੋਨ ਹਮਲੇ ਦੀ ਵਾਰਨਿੰਗ ਦੇ ਸਾਇਰਨ ਵੱਜੇ ਨੇ। ਏਅਰਫੋਰਸ ਸਟੇਸ਼ਨ ਨੇ ਹਵਾਈ ਹਮਲੇ ਦੀ ਚੇਤਾਵਨੀ ਜਾਰੀ ਕੀਤੀ ਹੈ। ਪ੍ਰਸ਼ਾਸਨ ਦੀ ਲੋਕਾਂ ਨੂੰ ਹਦਾਇਤ ਆ ਕਿ ਘਰਾਂ ਅੰਦਰ ਰਹੋ, ਬਾਲਕੋਨੀ ਵਿੱਚ ਨਾ ਖੜੋ, ਆਪਣੇ ਘਰਾਂ ਦੀਆਂ ਦਰਵਾਜ਼ੇ ਅਤੇ ਖਿੜਕੀਆਂ ਲਾ ਕੇ ਰੱਖੋ, ਕਿਉਂਕਿ ਲਗਾਤਾਰ ਸਥਿਤੀ ਆ ਜੋ ਤਣਾਅਪੂਰਨ ਬਣਦੀ ਜਾ ਰਹੀ ਹੈ। ਤਾਂ ਇੱਥੇ ਹੀ ਲੋਕਾਂ ਨੂੰ ਕੋਆਪਰੇਟ ਕਰਨ ਦੇ ਲਈ ਵੀ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਕਿਸੇ ਪ੍ਰਕਾਰ ਦੀ ਕੋਈ ਪੈਨਿਕ ਦੀ ਲੋੜ ਨਹੀਂ ਹੈ। ਇਹ ਇੱਕ ਤੁਹਾਨੂੰ ਪ੍ਰਪੇਅਰ ਕਰਨ ਦੇ ਲਈ ਸਮੇਂ-ਸਮੇਂ ਤੇ ਹਦਾਇਤ ਆ ਜੋ ਦਿੱਤੀ ਜਾ ਰਹੀ ਹੈ। ਸੋ ਕਿਸੇ ਪ੍ਰਕਾਰ ਦੀ ਪੈਨਿਕ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਏਅਰ ਡਿਫੈਂਸ ਸਿਸਟਮ ਆਪਣਾ ਬਾਖੂਬੀ ਦੇ ਨਾਲ ਕੰਮ ਕਰ ਰਿਹਾ ਹੈ। S-400 air defence system, ਜਿਸ ਨੇ ਪਹਿਲਾਂ ਭਾਰਤ ਦੇ ਵੱਲੋਂ ਭਾਰਤ ਦੇ ਉੱਪਰ ਛੱਡੀਆਂ ਗਈਆਂ ਪਾਕਿਸਤਾਨ ਦੀਆਂ ਮਿਜ਼ਾਈਲਾਂ ਨੂੰ ਹਵਾ ਦੇ ਵਿੱਚ ਹੀ ਢਾਹ ਢੇਰੀ ਕਰ ਦਿੱਤਾ ਸੀ, ਤਾਂ ਉਹ ਬਾਖੂਬੀ ਦੇ ਨਾਲ ਆਪਣਾ ਕੰਮ ਆ ਜੋ ਕਰ ਰਿਹਾ। ਤਾਂ ਸਰਕਾਰ ਵੀ ਲਗਾਤਾਰ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਪੁਖਤਾ ਪ੍ਰਬੰਧ ਆ ਜੋ ਕਰ ਰਹੀ ਹੈ, ਪੁਖਤਾ ਕਦਮ ਨੇ ਜੋ ਸਰਕਾਰ ਦੇ ਵੱਲੋਂ ਵੀ ਚੁੱਕੇ ਜਾ ਰਹੇ ਨੇ। ਤਾਂ ਚੰਡੀਗੜ੍ਹ 'ਚ ਡਰੋਨ ਹਮਲੇ ਦੀ ਵਾਰਨਿੰਗ ਦੇ ਸਾਇਰਨ ਵੱਜੇ ਨੇ। ਏਅਰਫੋਰਸ ਸਟੇਸ਼ਨ ਨੇ ਹਵਾਈ ਹਮਲੇ ਦੀ ਚੇਤਾਵਨੀ ਜਾਰੀ ਕੀਤੀ ਹੈ। ਪ੍ਰਸ਼ਾਸਨ ਨੇ ਲੋਕਾਂ ਨੂੰ ਹਦਾਇਤ ਕੀਤੀ ਹੈ ਕਿ ਘਰਾਂ ਅੰਦਰ ਰਹੋ, ਬਾਲਕੋਨੀ 'ਚ ਨਾ ਖੜੋ। ਚੰਡੀਗੜ੍ਹ 'ਚ 10 ਮਿੰਟ ਲਗਾਤਾਰ ਸਾਇਰਨ ਵੱਜਿਆ ਹੈ, ਤਾਂ ਲਗਾਤਾਰ ਤੀਜੀ ਵਾਰ ਚੰਡੀਗੜ੍ਹ 'ਚ ਇਹ ਸਾਇਰਨ ਵੱਜਣ। ਦੱਸਦੇ ਕਿ ਇਸ ਤੋਂ ਪਹਿਲਾਂ ਵੀ ਪਾਕਿਸਤਾਨ ਦੇ ਵੱਲੋਂ ਚੰਡੀਗੜ੍ਹ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਆ ਜੋ ਕੀਤੀ ਗਈ ਸੀ। ਚੰਡੀਗੜ੍ਹ ਦੇ ਇੱਕ ਸਥਾਨ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹਨਾਂ ਦੀ ਉਹ ਕੋਸ਼ਿਸ਼ ਨਾਕਾਮ ਹੋਈ ਸੀ। ਏਅਰ ਡਿਫੈਂਸ ਸਿਸਟਮ ਨੇ ਜੋ ਮਿਜ਼ਾਈਲਾਂ ਪਾਕਿਸਤਾਨ ਦੇ ਵੱਲੋਂ ਛੱਡੀਆਂ ਜਾ ਰਹੀਆਂ ਨੇ, ਉਹਨਾਂ ਨੂੰ ਹਵਾ ਦੇ ਵਿੱਚ ਹੀ ਤਬਾਹ ਆ ਜੋ ਕੀਤਾ ਜਾ ਰਿਹਾ। ਤਾਂ ਕਈ ਟੁਕੜੇ ਵੀ ਨੇ ਜੋ ਵੱਖ-ਵੱਖ ਥਾਵਾਂ ਤੇ ਇਹਨਾਂ ਮਿਜ਼ਾਈਲਾਂ ਦੇ ਪਾਏ ਜਾ ਰਹੇ ਨੇ। ਤਾਂ ਪਹਿਲਗਾਮ ਦੇ ਵਿੱਚ ਜੋ ਆਤੰਕੀ ਹਮਲਾ ਹੁੰਦਾ ਹੈ, ਉਸ ਤੋਂ ਬਾਅਦ ਲਗਾਤਾਰ ਭਾਰਤ ਦੇ ਵੱਲੋਂ ਮੂੰਹ ਤੋੜਵਾਂ ਜਵਾਬ ਆ ਜੋ ਪਾਕਿਸਤਾਨ ਨੂੰ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਫਿਰ 15 ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਆ ਜੋ ਕੀਤੀ ਜਾਂਦੀ ਹੈ, ਜਿਸ ਦੇ ਵਿੱਚ 7 ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ ਸੰਬੰਧਿਤ ਨੇ, ਤਾਂ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਵੀ ਕੋਸ਼ਿਸ਼ ਆ ਜੋ ਪਾਕਿਸਤਾਨ ਦੀ ਨਾਕਾਮ ਹੋਈ ਅਤੇ ਚੰਡੀਗੜ੍ਹ 'ਚ ਏਅਰ ਫੋਰਸ ਦੇ ਵੱਲੋਂ ਇਹ ਚੇਤਾਵਨੀ ਆ ਜੋ ਜਾਰੀ ਕੀਤੀ ਗਿਆ ਤੇ ਲੋਕਾਂ ਨੂੰ ਹਦਾਇਤ ਆ ਜੋ ਦਿੱਤੀ ਗਿਆ ਕਿ ਆਪਣੇ ਘਰਾਂ ਦੇ ਵਿੱਚ ਰਹੋ। ਹੋਰ ਵੀ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।